ਸ਼ਵਰਮਲਾ ਕੀ ਕੀ ਗੱਲ ਕੀ ਹੈ ਤੁਹਾਡੇ ਨਾਲ ਬੈਂਕ ਚੋਂ ਮੈਂ ਪੈਸੇ ਕਢਾਖ ਲਿਆ 50 50000 ਰੁਪਿਆ ਤੇ ਰਕਸ਼ੇ ਤੇ ਮੈਂ ਉਥੋਂ ਜਦੋਂ ਤੁਰਿਆ ਇੱਕਦੇ ਬੰਦਾ ਮਗਰ ਤੁਰਿਆ ਮੈਨੂੰ ਨਹੀਂ ਪਤਾ ਲੱਗਾ ਮੋਟਰਸਾਈਕਲ ਤੇ ਤੇ ਇੱਥੇ ਆ ਗਿਆ ਮੈਂ ਉਤਰਿਆ ਆਪਣੇ ਡੇਰੀ ਲਾਗੇ ਤੇ ਡੇਰੀ ਲਾਗੋਂ ਇਹ ਮਗਰ ਮੋਟਰਸਾਈਕਲ ਲਾ ਲਿਆ ਨੇ ਲੋਕ ਨੇ ਫੇਰ ਗਾਂ ਲੈ ਗਿਆ ਤੇ ਫੇਰ ਆਉਂਦਿਆਂ ਨੇ ਮੈਨੂੰ ਮੈਂ ਤੁਰਿਆ ਆ ਖੱਲਾਈ ਪੈਸੇ ਦੇ ਕੇ ਰਖੀਆ ਨੂੰ ਆਉਂਦਿਆ ਮੈਨੂੰ ਛਪਟ ਮਾਰੀ ਇਥੋਂ ਚੋਰਾ ਹੀ ਮੇਰੇ ਕੋਲ ਖੋ ਕੇ ਭੱਜ ਗਿਆ। ਫੇਰ ਕੀ ਆ? ਫੇਰ ਮੈਂ ਮਗਰ ਗਿਆ ਵੀ ਆ ਤੇ ਕੋਈ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਕਿਦੋਂ ਨਿਕਲ ਗਿਆ ਇਹਨੂੰ। ਤੇ ਬੈਂਕ ਦੇ ਜਦੋਂ ਬੈਂਕ ਦੇ ਕਿ ਉਹ ਬੈਂਕ ਦੇ ਬਾਹਰ ਖਲੋਤਾ ਸੀ ਬਾਹਰੋਂ ਕਿ ਦੇਖ ਲੋਤਾ ਸੀ। ਅੱਜ ਉਹ ਤੁਹਾਡੇ ਮਗਰ ਲੱਗਾ ਹੀ ਉਹਦਾ। ਤੇ ਪੁਲਿਸ ਨੂੰ ਸੂਚਿਤ ਕੀਤਾ? ਪੁਲਿਸ ਨੂੰ ਦੇ ਆ ਆਪਣੀ ਤਰਖਾਸ਼ ਦੇ ਆ। ਤੇ ਪੁਲਿਸ ਕੀ ਕਹਿੰਦੀ? ਆਂਦੇ ਕਰਾਂਗੇ ਪਤਾ। ਪੈਸੇ ਕੀ ਕਰਨੇ ਜਿਹੜੇ ਨੇ ਕਹੇ ਕਢਾ ਲਿਆ ਇਹ ਕਢਾਇਆ ਕਿਸੇ ਦੇਨੇ ਸੀ ਬੈਂਕ ਆਪਣੇ ਦੇ ਜਿੱਥੇ ਪਹਿਲੀ ਜਮਾ ਤਾਂ 50000 ਰੁਪਇਆ ਲਿਆ ਕਢਾ ਕੇ ਇੱਕੇ ਦਾ ਨਹੀਂ ਨਿਕਲਨੇ ਕੀ ਕਰਦੇ ਜੀ ਹਾਂਜੀ ਮੰਗ ਕੀ ਕਰਦੇ ਕੰਮ ਪੈਸੇ ਸਾਡੇ ਵਾਪਸ ਆ ਜਣ ਨਾਲ ਮੋਬਾਈਲ ਆ ਨਾਲ ਪਰਮਾ ਆ ਨਾਲ ਵਿੱਚੀ ਉਹ ਮੇਰੀ ਕਾਪੀ ਆ ਬੈਂਕ ਦੀ ਕਾਪੀ ਬੈਂਕ ਦੀ ਕਾਪੀ ਵੀ ਇਹੋ ਜਿਹੇ ਲੁੱਟਾ ਛਡਣਾ ਹੋਰ ਵੀ ਬੜੀਆਂ ਹੁੰਦੀਆਂ ਨੇ ਕੀ ਕਹਿਣਾ ਦਿੰਦੇ। ਐਂ ਤਾਂ ਨੇ ਵੀ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਕਦੇ ਨੂੰ ਤਾਂ ਫਿਰ ਇਹ ਬੰਦ ਹੋਣੀਆਂ ਚਾਹੀਦੀਆਂ। ਸਰਕਾਰ ਹੀ ਬੰਦ ਕਰ ਸਕਦੀ ਆ। ਮੇਰੇ ਫਾਦਰ ਸਾਹਿਬ ਕੋਈ ਪੈਸੇ ਖੋ ਕੇ ਲੈ ਗਿਆ ਬਾਈਕ ਤੇ ਸੀਗਾ ਮੁੰਡਾ ਤੇ ਰਸਤੇ ਤੋਂ ਮਤਲਬ ਗੇਟ ਦੇ ਗਾੜੀਆਂ ਖੋ ਕੇ ਲੈ ਗਏ ਆ ਪਿੱਛੋਂ ਕੋਈ ਬਾਈਕ ਤੇ ਆਇਆ ਮੁੰਡਾ ਹੈਲਮਟ ਪਾਇਆ ਉਹਨੇ ਪੂਰਾ ਆਪਣਾ ਫੇਸ ਕਵਰ ਕੀਤਾ ਹੋਇਆ ਸੀਗਾ ਤੇ ਮੋਟਰਸਾਈਕਲ ਦੇ ਉੱਪਰ ਨੰਬਰ ਵੀ ਕੋਈ ਨਹੀਂ ਆ ਅਸੀਂ ਰਿਕਾਰਡਿੰਗ ਵਗੈਰਾ ਵੀ ਚੈੱਕ ਕਰਵਾਈਆਂ ਜੋ ਸਾਡੇ ਮਹੱਲੇ ਤੇ ਕੈਮਰੇ ਲੱਗੇ ਹੋਏ ਆ। ਤੇ ਬਟ ਉਹਦੇ ਵਿੱਚ ਕੁਝ ਵੀ ਨਹੀਂ ਆਇਆ ਤੇ ਬਸ ਸਾਨੂੰ ਤੇਹੀ ਉਮੀਦ ਆ ਕਿ ਪ੍ਰਸ਼ਾਸਨ ਕੁਝ ਕਰੇ ਇਹਨਾਂ ਚੀਜ਼ਾਂ ਦੇ ਉੱਤੇ ਰੋਕ-ਥਾਮ ਲਗਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਇਹੋ ਜਿਹੇ ਲੋਕਾਂ ਨੂੰ ਜੋ ਗਰੀਬਾਂ ਦੇ ਨਾਲ ਧੱਕਾ ਕਰਦੇ ਨੇ ਗਰੀਬ ਐਡੀ ਮੁਸ਼ਕਲ ਪੈਸਾ ਇਕੱਠਾ ਕਰਦਾ ਵਾ ਮਿਹਨਤ ਕਰਕੇ ਤੇ ਇਹੋ ਜਿਹੇ ਲੋਕ ਇੱਕ ਮਿੰਟ ਨਹੀਂ ਲਾਉਂਦੇ ਬਰਬਾਦੀ ਕਰਨ ਲੱਗਿਆ ਤੇ ਇਹੋ ਜਿਹੇ ਲੁੱਟਾ ਛਡਣਾ ਹੋਰ ਵੀ ਭੜੀਆਂ ਹੁੰਦੀਆਂ ਨੇ ਕੀ ਕਹਿਣਾ ਚਾਹੁੰਦੇ ਜੇ ਐਦਾਂ ਨਹੀਂ ਵੀ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਕਦੇ ਨੂੰ ਤਾਂ ਫਿਰ ਇਹ ਬੰਦ ਹੋਣੀਆਂ ਚਾਹੀਦੀਆਂ ਸਰਕਾਰ ਹੀ ਬੰਦ ਕਰ ਸਕਦੀ ਆ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658